ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜੁੜੇ ਹਾਂ ਜੀ ਮੈਂ ਗੁਰਿੰਦਰ ਇੱਕ ਬਿਲਕੁਲ ਲੇਟੈਸਟ ਐਪੀਸੋਡ ਲੈ ਕੇ। ਬਹੁਤ ਚੰਗੀ ਵੀਡੀਓ ਹੋਣ ਵਾਲੀ ਆ ਤੁਹਾਡੇ ਲਈ, ਇਹ ਵੀ ਬਹੁਤ ਲਾਹੇਵੰਦ ਹੋਣ ਵਾਲੀ ਆ, ਐਂਡ ਤੱਕ ਜਰੂਰ ਸੁਣ ਲਿਓ। ਸੋ ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਅੱਜ ਤਾਰੀਖ ਆ ਜੀ 15 ਅਗਸਤ ਤੇ ਆਪਾਂ ਮਨਾ ਰਹੇ ਆ ਆਪਣੇ ਦੇਸ਼ ਦਾ ਜਿਹੜਾ ਆਜ਼ਾਦੀ ਦਿਵਸ। ਸੋ ਆਜ਼ਾਦੀ ਦਿਵਸ ਇੱਕ ਦਿਨ ਆਪਾਂ ਮਨਾ ਤਾਂ ਲੈਂਦੇ ਆ, ਪਰ ਇਹਦੇ ਜਿਹੜੇ ਮਾਇਨੇ ਨੇ ਨਾ, ਹੋਰ ਵੀ ਬਹੁਤ ਨੇ। ਚਲੋ ਖੈਰ, ਮੈਂ ਨਾ ਆਪਣੇ ਜਜ਼ਬਾਤਾਂ ਤੇ ਕੰਟਰੋਲ ਕਰ ਲੈਂਦਾ ਹੁੰਨਾ, ਕਿਉਂਕਿ ਇਹ ਮੇਰੇ ਵਿਸ਼ੇ ਨਹੀਂ ਹੈਗੇ ਕੋਈ ਵੀ ਰਾਜਨੀਤਿਕ ਜਾਂ ਹੋਰ ਮੁੱਦੇ ਜਿਹੜੇ ਲੈ ਕੇ ਆਉਣੇ। ਬਹੁਤ ਮਨ ਤਾਂ ਕਰਦਾ ਵਾ, ਪਰ ਨਹੀਂ, ਜੋ ਵਿਸ਼ਾ ਮੇਰੇ ਇਸ ਚੈਨਲ ਦਾ, ਇਸ ਪੇਜ ਦਾ, ਉਹਦੇ ਬਾਰੇ ਹੀ ਗੱਲ ਕਰਾਂਗੇ। ਗੱਲ ਆਜ਼ਾਦੀ ਦੀ ਹੀ ਕਰਾਂਗੇ। ਇੱਕ ਆਜ਼ਾਦੀ ਜਿਹੜੀ ਸਾਨੂੰ ਲੈਣ ਦੀ ਲੋੜ ਆ ਆਪਣੇ ਆਪ ਤੋਂ, ਇੱਕ ਗੁਲਾਮੀ ਜਿਹੜੀ ਅਸੀਂ ਵਧਾਈ ਜਾ ਰਹੇ ਹਾਂ ਜਿੱਦਾਂ ਜਿੱਦਾਂ ਅੱਗੇ ਅੱਗੇ ਆਪਾਂ ਜਿਹਨੂੰ ਮਾਡਰਨ ਯੁੱਗ ਦਾ ਨਾਂ ਦੇ ਰਹੇ ਹਾਂ, ਤੇ ਇੱਕ ਜਿਹੜੀਆਂ ਆਪਾਂ ਜੋ ਵੀ ਅੱਜ ਕੱਲ੍ਹ ਇੰਨੀਆਂ ਚੀਜ਼ਾਂ ਆਪਣੇ ਆਲੇ ਦੁਆਲੇ ਨੇ, ਆਪਾਂ ਮਟੀਰੀਅਲਿਸਟਿਕ ਇੰਨੇ ਹੋ ਗਏ, ਇੱਕ ਤਰ੍ਹਾਂ ਦੇ ਨਾਲ ਜਿਹੜੇ ਮਟੀਰੀਅਲਸ ਨੇ ਉਹਨਾਂ ਦੇ ਗੁਲਾਮ ਹੋ ਚੁੱਕੇ ਆ। ਤੇ ਜਿੱਦਾਂ ਜਿੱਦਾਂ ਉਹਨਾਂ ਦੇ ਗੁਲਾਮ ਹੋਈ ਜਾਂਦੇ ਆ ਆਪਾਂ, ਜਿਹੜੇ ਆਪਣੇ ਆਪ ਨੂੰ ਬਹੁਤ ਬਿਮਾਰੀਆਂ ਦਾ ਸ਼ਿਕਾਰ ਵੀ ਕਰੀ ਜਾਂਦੇ ਆ। ਤੇ ਜਿਹੜੇ ਵੀ ਅੱਜ ਕੱਲ੍ਹ ਇਹ ਲੱਛਣ ਬੰਦੇ ਦੇ ਵਿੱਚ ਦੇਖਣ ਨੂੰ ਮਿਲਦੇ ਨੇ, ਜਿਹਦੇ ਬਾਰੇ ਆਪਾਂ ਗੱਲਾਂ ਕਰਦੇ ਹਾਂ, ਡਿਪਰੈਸ਼ਨ, ਸਟ੍ਰੈਸ ਆ, ਹੋਰ ਬੜਾ ਕੁਝ, ਇਹ ਸਾਰਾ ਉਹਦਾ ਕਾਰਨ ਵੀ ਕਿਤੇ ਨਾ ਕਿਤੇ ਹੈਗਾ। ਇੱਕ ਲਾਈਫ ਆ ਜਿਹੜੀ ਬੜੀ ਫਾਸਟ ਲੱਗ ਰਿਹਾ ਕਿ ਦੁਨੀਆ ਭੱਜੀ ਜਾਂਦੀ ਆ, ਆਪਾਂ ਪਿੱਛੇ ਨਾ ਰਹਿ ਜਾਈਏ। ਇਸ ਦੌੜ ਦੇ ਵਿੱਚ ਅਸੀਂ ਆਪਣੇ ਆਪ ਨੂੰ ਖਰਾਬ ਕਰੀ ਜਾਂਦੇ ਆ। ਸੋ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਵਿਸ਼ਾ ਇਹੀ ਆ ਜੀ ਕਿ ਸੱਤ ਉਹ ਆਜ਼ਾਦੀਆਂ ਬਾਰੇ ਗੱਲ ਕਰੂੰਗਾ ਜਿਹੜੀਆਂ ਸਾਨੂੰ ਆਪਣੇ ਆਪ ਤੋਂ ਲੈਣ ਦੀ ਲੋੜ ਆ। ਸੋ ਆਜੋ ਜੀ, ਕਰਦੇ ਹਾਂ ਗੱਲ। ਪਹਿਲੀ ਆਜ਼ਾਦੀ ਲੈਣੀ ਆ ਜੀ ਨੈਗੇਟਿਵਿਟੀ ਤੋਂ। ਸਾਨੂੰ ਬਿਲਕੁਲ ਵੀ ਇਹ ਥਾਟਸ ਨਹੀਂ ਆਉਣੇ ਚਾਹੀਦੇ। ਹਮੇਸ਼ਾ ਸਾਨੂੰ ਪੋਜ਼ਿਟਿਵ ਰਹਿਣਾ ਚਾਹੀਦਾ, ਹਮੇਸ਼ਾ ਕੁਝ ਚੰਗਾ ਸੋਚਣਾ ਚਾਹੀਦਾ। ਕੋਈ ਵੀ ਮਾੜੇ ਵਿਚਾਰ ਤੁਹਾਡੇ ਮਨ ਦੇ ਵਿੱਚ ਨਹੀਂ ਚੱਲਣੇ ਚਾਹੀਦੇ। ਮਾੜੀ ਖਬਰ ਪੜ੍ਹ ਕੇ ਆਪਣੇ ਆਪ ਨੂੰ ਉਹਦੇ ਨਾਲ ਰਿਲੇਟ ਕਰਨਾ ਆਪਾਂ ਬੰਦ ਕਰੀਏ। ਕਿਸੇ ਦਾ ਫੇਲੀਅਰ ਦੇਖ ਕੇ ਆਪਣੇ ਆਪ ਨੂੰ ਉਹਦੇ ਨਾਲ ਰਿਲੇਟ ਕਰਨਾ ਆਪਾਂ ਬੰਦ ਕਰੀਏ ਤੇ ਹਮੇਸ਼ਾ ਪੋਜ਼ਿਟਿਵ ਸੋਚੀਏ ਕਿ ਜੋ ਮੈਂ ਸੋਚ ਲਿਆ ਉਹ ਹੋਊਗਾ, ਹਮੇਸ਼ਾ ਚੰਗਾ ਹੀ ਹੋਊਗਾ। ਸਾਡੇ ਹੱਥ ਤਾਂ ਹੈ ਨਹੀਂ ਇਹ, ਹੈਗਾ ਤਾਂ ਪਰਮਾਤਮਾ ਦੇ ਹੱਥ ਆ, ਪਰ ਸੋਚਣਾ ਤਾਂ ਸਾਡੇ ਹੱਥ ਆ ਨਾ। ਸੋ ਅਸੀਂ ਚੰਗਾ ਸੋਚਾਂਗੇ ਤਾਂ ਚੰਗਾ ਜ਼ਰੂਰ ਹੋਊਗਾ ਜੀ। ਦੂਜੀ ਆਜ਼ਾਦੀ ਆਪਾਂ ਲੈਣੀ ਆ ਜੀ ਡਰ ਤੋਂ। ਫੀਅਰ ਅੰਗਰੇਜ਼ੀ ਚ ਕਹਿੰਦੇ ਆ ਆਪਾਂ। ਡਰ ਕਾਹਦੇ ਆ? ਕਈ ਤਰ੍ਹਾਂ ਦੇ ਡਰ ਨੇ। ਭਵਿੱਖ ਦੇ ਡਰ ਨੇ, ਕਿਸੇ ਬੰਦੇ ਤੋਂ ਡਰ ਲੱਗਦਾ ਤੁਹਾਨੂੰ, ਜਾਂ ਹੋਰ ਕਿਸੇ ਵੀ ਤਰ੍ਹਾਂ ਦਾ ਡਰ ਹੋ ਸਕਦਾ, ਆਪਣੇ ਆਪ ਦਾ ਡਰ ਹੋ ਸਕਦਾ, ਆਪਣੇ ਅੰਦਰ ਤੋਂ ਡਰੀ ਜਾਂਦੇ ਹੋ ਤੁਸੀਂ।
ਇਹ ਸਾਰੇ ਡਰ ਆ ਜਿਹੜੇ ਉਹ ਖਤਮ ਕਰਨੇ ਆ। ਅੱਗੇ ਜ਼ਿੰਦਗੀ 'ਚ ਕੋਈ ਵੀ ਤੁਸੀਂ ਕਿਸੇ ਵੀ ਤਰ੍ਹਾਂ ਦੇ ਨਾਲ ਐਗਜ਼ਾਮ ਦੇ ਰਹੇ ਹੋ, ਭਾਵੇਂ ਉਹ ਸਕੂਲ ਜਾਂ ਕਾਲਜ ਦਾ ਐਗਜ਼ਾਮ ਆ ਜਾਂ ਇਹ ਜਿਹੜੀ ਰੀਅਲ ਲਾਈਫ ਦੇ ਵਿੱਚ ਆਪਾਂ ਡੇਲੀ ਜਿਹੜੇ ਵੀ ਐਗਜ਼ਾਮ ਦਿੰਦੇ ਆ, ਕੋਈ ਵੀ ਮੁਸੀਬਤਾਂ ਨੂੰ ਆਪਾਂ ਫੇਸ ਕਰਦੇ ਆ, ਉਦੋਂ ਵੀ ਸਾਡਾ ਐਗਜ਼ਾਮ ਹੀ ਹੁੰਦਾ। ਡਰਨਾ ਨਹੀਂ, ਕਿਸੇ ਵੀ ਤਰ੍ਹਾਂ ਦਾ ਡਰ ਆ ਜਿਹੜਾ ਉਹ ਦਿਲ 'ਚ ਨਹੀਂ ਰੱਖਣਾ। ਇਹ ਡਰ ਕਿਵੇਂ ਦੂਰ ਹੋ ਸਕਦਾ? ਪਰਮਾਤਮਾ ਤੇ ਭਰੋਸਾ ਕਰਕੇ। ਜਿੱਦਾਂ ਮੈਂ ਕਿਹਾ ਕਿ ਸਾਰਾ ਕੁਝ ਕਰਨ ਕਰਾਉਣ ਵਾਲਾ ਉਹ ਆ। ਡਰ ਕੇ ਕੋਈ ਕੰਮ ਕਰੋ ਜਾਂ ਨਿਡਰ ਹੋ ਕੇ ਕਰੋ, ਇਹ ਤੁਹਾਡੇ ਹੱਥ ਆ। ਸੋ ਡਰ ਤੇ ਵੀ ਕਾਟਾ ਮਾਰੋ, ਇਹ ਤੋਂ ਆਜ਼ਾਦੀ ਆਪਾਂ ਲੈਣੀ ਆ। ਤੀਜੀ ਆਜ਼ਾਦੀ ਜਿਹੜੀ ਆਪਾਂ ਲੈਣੀ ਆ, ਉਹ ਆਪਣੇ ਬੀਤੇ ਹੋਏ ਕੱਲ੍ਹ ਤੋਂ ਲੈਣੀ ਆ, ਆਪਣੇ ਪਾਸਟ ਤੋਂ। ਕਈ ਬੰਦੇ ਉਹਦੇ ਵਿੱਚੋਂ ਨਿਕਲ ਹੀ ਨਹੀਂ ਪਾਉਂਦੇ ਤੇ ਪਾਸਟ ਨੂੰ ਯਾਦ ਕਰ ਕਰਕੇ ਅੱਜ ਖਰਾਬ ਕਰ ਰਹੇ ਆ। ਇਹਦੇ ਬਾਰੇ ਬਹੁਤ ਵਾਰੀ ਗੱਲ ਹੋਈ ਆ ਨਾ ਕਿ ਕਿਸੇ ਦਾ ਚਲੋ ਪਾਸਟ ਚੰਗਾ ਵੀ ਸੀ, ਉਹ ਇਹ ਸੋਚ ਕੇ ਝੂਰੀ ਜਾਂਦਾ ਅੱਜ ਵੀ ਉਹੀ ਦਿਨ ਵਧੀਆ ਸੀ, ਵੀ ਇਹ ਦਿਨ ਨਾ ਤਾਂ ਅੱਜ ਹੈਗੇ ਨੇ, ਨਾ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਕਦੇ ਆਉਣੇ ਨੇ। ਚਲੋ ਉਹ ਨਹੀਂ ਆਉਣੇ, ਬੀਤਿਆ ਵੇਲਾ ਤਾਂ ਕਦੇ ਮੁੜ ਕੇ ਆਉਂਦਾ ਨਹੀਂ, ਉਸ ਤੋਂ ਕੀ ਪਤਾ ਉਸ ਤੋਂ ਵੀ ਚੰਗਾ ਸਮਾਂ ਤੁਸੀਂ ਲੈ ਆਵੋ। ਕੋਸ਼ਿਸ਼ ਤਾਂ ਕਰੋ, ਸੋਚੋ ਤਾਂ ਸਹੀ। ਸੋ ਇੱਕ ਤਾਂ ਚੰਗੇ ਪਾਸਟ ਵਾਲੀ ਗੱਲ ਹੋ ਗਈ ਕਿ ਬੰਦਾ ਉਹਨੂੰ ਯਾਦ ਕਰ ਕਰਕੇ ਵੀ ਆਪਣਾ ਜਿਹੜਾ ਪ੍ਰੈਜ਼ੈਂਟ ਖਰਾਬ ਕਰਦਾ। ਇੱਕ ਹੁੰਦਾ ਕਿ ਪਾਸਟ ਮਾੜਾ ਸੀ, ਉਹ ਵੀ ਬੰਦੇ ਨੂੰ ਜਿਉਣ ਨਹੀਂ ਦਿੰਦਾ, ਕਿ ਉਹ ਹਮੇਸ਼ਾ ਉਹਦੇ ਦਿਮਾਗ 'ਚ ਚੱਲੀ ਜਾਂਦਾ, ਉਹਨੂੰ ਉਹ ਭੁੱਲ ਨਹੀਂ ਪਾ ਰਿਹਾ। ਭੁੱਲਿਆ ਜਾਂਦਾ ਵੀ ਨਹੀਂ ਹੁੰਦਾ ਪਾਸਟ ਕਦੇ। ਕੋਈ ਇਹੋ ਜਿਹੀ ਮਸ਼ੀਨ ਨਹੀਂ, ਕੋਈ ਇਹੋ ਜਿਹੀ ਤਕਨੀਕ ਨਹੀਂ ਜਿਹੜਾ ਤੁਹਾਨੂੰ ਪਾਸਟ ਭੁਲਾ ਦੇਵੇ। ਇਹ ਆਪਣੇ ਹੱਥ ਆ ਕਿ ਅੱਜ ਨੂੰ ਚੰਗਾ ਕਰਕੇ ਅਸੀਂ ਉਹ ਜਿਹੜੀਆਂ ਮਾੜੀਆਂ ਯਾਦਾਂ ਨੇ ਉਹਨਾਂ ਨੂੰ ਧੁੰਦਲਾ ਜ਼ਰੂਰ ਕਰ ਸਕਦੇ ਹਾਂ। ਪੋਸੀਬਲ ਆ, ਕੋਸ਼ਿਸ਼ ਇਹ ਵੀ ਕਰਕੇ ਜ਼ਰੂਰ ਤੁਸੀਂ ਦੇਖਣੀ ਆ ਤੇ ਆਪਣੇ ਬੀਤੇ ਹੋਏ ਕੱਲ੍ਹ ਨੂੰ ਭੁੱਲਣਾ ਪੈਣਾ ਜੇ ਤੁਸੀਂ ਆਪਣੀ ਚੰਗੀ ਜ਼ਿੰਦਗੀ ਦੀ ਸ਼ੁਰੂਆਤ ਕਰਨਾ ਚਾਹੁੰਦੇ ਹੋ। ਚੌਥੀ ਆਜ਼ਾਦੀ ਆਪਾਂ ਲੈਣੀ ਆ ਜੀ ਸਟ੍ਰੈਸ ਤੋਂ, ਟੈਨਸ਼ਨ ਤੋਂ, ਚਿੰਤਾ ਤੋਂ। ਕਿਸੇ ਵੀ ਤਰ੍ਹਾਂ ਦੀ ਚਿੰਤਾ ਸਾਨੂੰ ਹੋਣੀ ਨਹੀਂ ਚਾਹੀਦੀ। ਇਹਦੇ ਵੀ ਕਈ ਪ੍ਰਕਾਰ ਹੋ ਸਕਦੇ ਨੇ। ਤੁਸੀਂ ਕੰਮ ਕਰਦੇ ਹੋ, ਕੋਈ ਵਪਾਰੀ ਬੰਦਾ, ਕੋਈ ਜੌਬ ਵਾਲਾ ਬੰਦਾ, ਅੱਜ ਕੱਲ੍ਹ ਇੰਨਾ ਕੁ ਪ੍ਰੈਸ਼ਰ ਆ, ਇੰਨੇ ਕੁ ਕੰਪੀਟੀਸ਼ਨ ਨੇ ਹਰ ਕੰਮ ਦੇ ਵਿੱਚ ਕਿ ਬੰਦੇ ਨੂੰ ਲੋੜ ਤੋਂ ਵੱਧ ਕੰਮ ਕਰਨਾ ਪੈ ਰਿਹਾ। ਸੋ ਉਹਦਾ ਸਟ੍ਰੈਸ ਲੈਣਾ ਨਹੀਂ ਆਪਾਂ। ਇਹਦੇ ਲਈ ਵੀ ਬਹੁਤ ਸਾਰੇ ਤਰੀਕੇ ਨੇ, ਤੁਸੀਂ ਉਹ ਯੂਜ਼ ਕਰਕੇ ਕਿਤੇ ਨਾ ਕਿਤੇ ਮੈਨੇਜ ਕਰ ਸਕਦੇ ਹੋ ਸਟ੍ਰੈਸ ਨੂੰ। ਇਹ ਨਹੀਂ ਕਿ ਤੁਸੀਂ ਕੰਮ ਦਾ ਬੋਝ ਆ ਜੀ, ਇਹਦਾ ਤਾਂ ਕੋਈ ਹੱਲ ਹੀ ਨਹੀਂ ਹੈਗਾ। ਕੰਮ ਚਲੋ ਕਰਨਾ ਹੀ ਪੈਣਾ ਵਾ, ਇਹ ਵੀ ਚਲੋ ਸੱਚਾਈ ਆ। ਜੇ ਕਿਸੇ ਦੇ ਹੱਥ ਹੈਗਾ ਕੰਮ ਘੱਟ ਕਰਕੇ ਗੁਜ਼ਾਰਾ ਹੁੰਦਾ ਉਹਦਾ ਤਾਂ ਜ਼ਰੂਰ ਉਹ ਕਰੇ। ਇਹੋ ਜਿਹੇ ਕੰਮ ਨੂੰ ਮੈਂ ਬਾਰ-ਬਾਰ ਕਹਿੰਦਾ ਹੁੰਨਾ, ਕੁਝ ਨਹੀਂ ਕਰਨਾ ਜਿਹੜਾ ਸਾਡੀ ਸਿਹਤ ਦੇ ਉੱਤੇ ਅਸਰ ਪਾ ਦੇਵੇ। ਆਪਣੀ ਸਿਹਤ ਖਰਾਬ ਕਰ ਲਈ ਤੇ ਪੈਸਾ ਕਿਸੇ ਕੰਮ ਨਹੀਂ ਆਉਣਾ। ਸੋ ਜਿਹੜਾ ਵਰਕਲੋਡ ਆ ਉਹਨੂੰ ਕਿਵੇਂ ਘਟਾਉਣਾ, ਤੁਸੀਂ ਮੈਡੀਟੇਸ਼ਨ ਕਰੋ, ਕੁਝ ਨਾਲ ਐਡ ਔਨ ਕਰੋ ਕਿ ਜੋ ਤੁਹਾਨੂੰ ਅੰਦਰ ਹੌਬੀ ਆ ਉਹਦੇ ਤੇ ਵੀ ਥੋੜ੍ਹਾ ਸਮਾਂ ਜਦੋਂ ਤੁਸੀਂ ਦੇਣਾ ਸ਼ੁਰੂ ਕਰਤਾ, ਅੰਦਰੋਂ ਇੱਕ ਖੁਸ਼ੀ ਜਿਹੜੀ ਤੁਹਾਨੂੰ ਮਹਿਸੂਸ ਹੋਣ ਲੱਗ ਗਈ, ਫਿਰ ਕੰਮ ਦਾ ਜਿਹੜਾ ਪ੍ਰੈਸ਼ਰ ਆ ਉਹ ਵੀ ਘੱਟ ਫੀਲ ਹੁੰਦਾ। ਕੰਮ ਓਨਾ ਹੀ ਰਹਿਣਾ, ਪਰ ਤੁਸੀਂ ਉਹਨੂੰ ਹੱਸਦੇ ਹੱਸਦੇ ਕਰ ਸਕਦੇ ਹੋ। ਸੋ ਇਹ ਜਿਹੜੇ ਤਰੀਕੇ ਆ, ਮੈਡੀਟੇਸ਼ਨ ਕਿਹਾ, ਹੌਬੀ 'ਤੇ ਕੰਮ ਕਰਨਾ ਜਾਂ ਫਿਜ਼ੀਕਲ ਐਕਟੀਵਿਟੀ ਵਧਾ ਲਓ, ਕੁਦਰਤ ਦੇ ਨੇੜੇ ਹੋਵੋ, ਇਹ ਸਾਰੀਆਂ ਚੀਜ਼ਾਂ ਜਦੋਂ ਤੁਸੀਂ ਆਪਣੀ ਜ਼ਿੰਦਗੀ 'ਚ ਸ਼ਾਮਲ ਕਰ ਲਓਗੇ, ਇਹ ਸਟ੍ਰੈਸ, ਡਿਪਰੈਸ਼ਨ ਤੇ ਹੋਰ ਜੋ ਵੀ ਪਤਾ ਨਹੀਂ ਬਹੁਤ ਸਾਰੇ ਸ਼ਬਦ ਨੇ, ਇਹ ਸਾਰਿਆਂ ਤੋਂ ਛੁਟਕਾਰਾ ਮਿਲ ਸਕਦਾ ਤੁਹਾਨੂੰ। ਪੰਜਵੀਂ ਆਜ਼ਾਦੀ ਲੈਣੀ ਆ ਜੀ ਆਪਾਂ ਗੁੱਸੇ ਤੋਂ, ਲੜਾਈ ਝਗੜੇ ਤੋਂ। ਆਪਣਾ ਗੁੱਸਾ ਕੰਟਰੋਲ 'ਚ ਕਰਨਾ ਆਉਣਾ ਚਾਹੀਦਾ। ਕੰਮ ਬੜਾ ਮੁਸ਼ਕਲ ਆ, ਪਰ ਨਾ ਮੁਮਕਿਨ ਨਹੀਂ ਹੈਗਾ, ਆਪਾਂ ਕਰ ਸਕਦੇ ਹਾਂ। ਇਹਦੇ ਲਈ ਵੀ ਆਹੀ ਆ ਕਿ ਜ਼ਿੰਦਗੀ ਦਾ ਜਿਹੜਾ ਭੇਦ ਆ ਤੁਸੀਂ ਜਿੰਨੀ ਜਲਦੀ ਪਾ ਲਓਗੇ, ਜਿੰਨਾ ਤੁਸੀਂ ਪਰਮਾਤਮਾ ਦੇ ਨੇੜੇ ਹੋਵੋਗੇ, ਉਹਦੇ ਲੜ ਲੱਗੋਗੇ, ਉਹਦਾ ਨਾਮ ਲਓਗੇ, ਸਿਮਰਨ ਕਰੋਗੇ, ਸਬਰ ਨਾਲ ਭਰੋਗੇ, ਫਿਰ ਤੁਹਾਨੂੰ ਗੁੱਸਾ ਕੰਟਰੋਲ ਕਰਨਾ ਆ ਜਾਊਗਾ। ਆਪਣੇ ਜਜ਼ਬਾਤਾਂ 'ਤੇ ਕਾਬੂ ਰੱਖਣਾ ਤੁਹਾਨੂੰ ਆ ਜਾਊਗਾ। ਤੇ ਤੁਸੀਂ ਜਿੱਦਣ ਇਹ ਕਰਨਾ ਸਿੱਖ ਗਏ, ਫਿਰ ਤੁਸੀਂ ਦੁਨੀਆ ਜਿੱਤ ਜਾਣੀ ਆ। ਤੇ ਜਿੱਦਾਂ ਕਹਿੰਦੇ ਆ, ਮਨ ਜੀਤੇ ਜਗ ਜੀਤ, ਮਨ 'ਤੇ ਕਾਬੂ ਕਰਨਾ ਬਹੁਤ ਜ਼ਰੂਰੀ ਆ ਜੀ। ਤੇ ਮਨ 'ਤੇ ਕਾਬੂ ਕਰਨ ਦੇ ਨਾਲ ਤੁਸੀਂ ਗੁੱਸਾ ਵੀ ਕੰਟਰੋਲ ਕਰ ਸਕਦੇ ਹੋ। ਬਹੁਤ ਸਾਰੇ ਵਿਕਾਰ ਨੇ ਜਿਹਦੇ ਤੋਂ ਸਾਨੂੰ ਗੁਰਬਾਣੀ ਰੋਕਦੀ ਆ, ਸਾਡੇ ਗੁਰੂ ਸਾਹਿਬ ਰੋਕਦੇ ਨੇ, ਤੇ ਦੁਨੀਆ 'ਤੇ ਜਿੰਨੇ ਵੀ ਮਹਾਂਪੁਰਖ ਆਏ ਨੇ ਉਹ ਸਾਨੂੰ ਵਰਜਦੇ ਨੇ ਜਿਹੜੀਆਂ ਗੱਲਾਂ ਤੋਂ, ਉਹ ਤੁਸੀਂ ਕਰ ਸਕਦੇ ਹੋ। ਇੱਕ ਵਾਰ ਕਰਕੇ ਦੇਖੋ ਸ਼ੁਰੂਆਤ, ਉਹਨਾਂ ਦੇ ਦੱਸੇ ਮਾਰਗ 'ਤੇ ਆਪਾਂ ਥੋੜ੍ਹੀ ਜਿਹੀ ਕੋਸ਼ਿਸ਼ ਕਰੀਏ ਜੇ ਚੱਲਣ ਦੀ, ਤੇ ਇਹ ਸਾਰੇ ਜਿਹੜੇ ਗੁੱਸਾ ਹੋ ਗਿਆ, ਨਫ਼ਰਤ ਹੋ ਗਈ, ਨਿੰਦਾ ਚੁਗਲੀ ਕਿਸੇ ਦੀਆਂ, ਕਿਸੇ ਨੂੰ ਮਾੜਾ ਕਹਿਣਾ, ਇਹ ਸਾਰਾ ਕੁਝ ਖਤਮ ਹੋ ਜਾਊਗਾ। ਛੇਵੀਂ ਆਜ਼ਾਦੀ ਆਪਾਂ ਲੈਣੀ ਆ ਜੀ ਦਿਖਾਵੇ ਤੋਂ, ਕਿ ਆਪਾਂ ਸ਼ੋਅ ਆਫ ਨਹੀਂ ਕਰਨਾ। ਜਿਹੜੀ ਵੀ ਚੀਜ਼ ਅਸੀਂ ਲੈਣੀ ਆ, ਆਪਣੀ ਲੋੜ ਨੂੰ ਲੈਣੀ ਆ, ਕਿਸੇ ਨੂੰ ਦਿਖਾਉਣ ਲਈ ਨਹੀਂ ਲੈਣੀ। ਕਿਸੇ ਨੇ ਘਰ ਵਧੀਆ ਪਾ ਲਿਆ ਤੇ ਤੁਸੀਂ ਇਹ ਨਹੀਂ ਕਿ ਉਹਨੂੰ ਦਿਖਾਉਣ ਦੇ ਲਈ ਉਹ ਤੋਂ ਵੀ ਵੱਡਾ ਘਰ ਪਾਉਣ ਦੇ ਲਈ ਕਰਜ਼ੇ ਚੱਕਣੇ ਆ ਤੇ ਬਾਅਦ ਦੇ ਵਿੱਚ ਫਾਹੇ ਲੈਣੇ ਆ, ਤਾਂ ਤੁਸੀਂ ਇੱਕ ਸਮਝਦਾਰ ਇਨਸਾਨ ਬਿਲਕੁਲ ਨਹੀਂ ਕਹਾਏ ਜਾਓਗੇ, ਤੁਸੀਂ ਕਮਲੇ ਕਹੇ ਜਾਓਗੇ। ਦੂਜੇ ਨੂੰ ਦਿਖਾਉਣ ਦੇ ਲਈ ਤੁਸੀਂ ਆਪਣੇ ਜਿਹੜੇ ਕਿਉਂ ਪੈਰ 'ਤੇ ਕੁਹਾੜੇ ਮਾਰਨੇ ਆ, ਜਾਂ ਚਾਦਰ ਦੇਖ ਕੇ ਜਿੱਦਾਂ ਕਹਿੰਦੇ ਆ ਨਾ ਪੈਰ ਪਸਾਰਨੇ ਚਾਹੀਦੇ ਆ। ਸੋ ਇਹ ਗੱਲ ਬਹੁਤ ਜ਼ਰੂਰੀ ਆ। ਦਿਖਾਵੇ ਲਈ ਕੋਈ ਚੀਜ਼ ਨਹੀਂ, ਜੋ ਮਰਜ਼ੀ ਲਓ, ਭਾਵੇਂ ਜਿੰਨੇ ਮਰਜ਼ੀ ਮਹਿੰਗੇ ਗੈਜਟਸ ਲਓ, ਜੇ ਤੁਸੀਂ ਅਫੋਰਡ ਕਰ ਸਕਦੇ ਹੋ ਤਾਂ ਜ਼ਰੂਰ ਲਓ, ਪਰ ਕਿਸੇ ਨੂੰ ਨੀਵਾਂ ਦਿਖਾਉਣ ਦੇ ਲਈ ਆਹ ਕੰਮ ਆ ਜਿਹੜੇ ਉਹ ਕਰਨੇ ਛੱਡ ਦਿਓ, ਤੁਹਾਡੇ ਮਨ ਨੂੰ ਬਹੁਤ ਸ਼ਾਂਤੀ ਮਿਲੂਗੀ। ਕਿਸੇ ਨੂੰ ਦਿਖਾਉਣ ਦੇ ਲਈ ਵੱਡੀਆਂ ਗੱਡੀਆਂ ਨਹੀਂ ਲੈਣੀਆਂ। ਜੇ ਤੁਹਾਨੂੰ ਲੋੜ ਆ ਕਿ ਹਾਂ ਤੁਹਾਡਾ ਪਰਿਵਾਰ ਵੱਡਾ ਤੇ ਗੱਡੀ ਵੱਡੀ ਤਾਂ ਹੀ ਹੋਣੀ ਚਾਹੀਦੀ ਆ ਨਾ, 7 ਸੀਟਰ ਗੱਡੀ ਜੇ ਪਰਿਵਾਰ 'ਚ 2 ਜਣੇ ਆ ਤੇ ਤੁਸੀਂ ਕੀ ਕਰਨੀ ਆ। ਤੇ ਇਹ ਗੱਲਾਂ ਆਪਾਂ ਨੂੰ ਥੋੜ੍ਹਾ ਜਿਹਾ ਸਮਝਣ ਦੀ ਲੋੜ ਆ। ਮੈਨੂੰ ਲੱਗਦਾ ਕਿ ਤੁਸੀਂ ਸਹਿਮਤ ਹੋਵੋਗੇ।
ਜੋ ਵੀ ਤੁਹਾਡੇ ਮਨ ਦੇ ਵਿੱਚ ਸੁਪਨੇ ਨੇ ਉਹ ਪੂਰੇ ਕਰੋ, ਪਰ ਆਪਣੀ ਸੈਲਫ ਸੈਟਿਸਫੈਕਸ਼ਨ ਦੇ ਲਈ ਕਿਸੇ ਨੂੰ ਤੁਸੀਂ ਦਿਖਾਉਣਾ ਚਾਹੁੰਦੇ ਹੋ ਤਾਂ ਉਹਨੇ ਕੋਈ ਆ ਕੇ ਤੁਹਾਨੂੰ ਮੈਡਲ ਨਹੀਂ ਪਾਉਣੇ ਕਿਸੇ ਨੇ। ਸੋ ਦੂਜਿਆਂ ਤੋਂ ਤਗਮਿਆਂ ਦੀ ਉਮੀਦ ਵੀ ਨਾ ਕਰਿਓ, ਆਪਣੇ ਲਈ ਜ਼ਿੰਦਗੀ ਜਿਉਣੀ ਸਿੱਖੋ, ਦਿਖਾਵੇ ਤੋਂ ਬਚੋ। ਸੱਤਵੀਂ ਆਜ਼ਾਦੀ ਆਪਾਂ ਲੈਣੀ ਆ ਜੀ ਨਫ਼ਰਤ ਤੋਂ। ਕਿਸੇ ਨੂੰ ਵੀ ਨਫ਼ਰਤ ਨਹੀਂ ਕਰਨੀ, ਕਿਸੇ ਨੂੰ ਮਾੜਾ ਬੋਲ ਨਹੀਂ ਬੋਲਣਾ। ਇਹ ਵੀ ਮਨ ਦੀ ਸ਼ਾਂਤੀ ਲਈ ਬਹੁਤ ਜ਼ਰੂਰੀ ਆ। ਦੂਜੇ ਨੂੰ ਨਫ਼ਰਤ ਜ਼ਾਹਰ ਕਰਕੇ ਦਿਖਾਵੋਗੇ ਨਾ, ਉਹਨੂੰ ਪਤਾ ਨਹੀਂ ਫਰਕ ਪੈਣਾ ਜਾਂ ਨਹੀਂ ਪੈਣਾ, ਪਰ ਤੁਹਾਨੂੰ ਫਰਕ ਪੈ ਜਾਣਾ, ਤੁਹਾਡੇ ਮਨ ਨੂੰ ਚੈਨ ਨਹੀਂ ਆਉਣਾ, ਹਨਾ। ਸੋ ਕਿਉਂ ਆਪਾਂ ਨਫ਼ਰਤ ਕਰਨੀ? ਜੇ ਤੁਹਾਡੇ ਨਾਲ ਕੋਈ ਮਾੜੀ ਕਰਕੇ ਗਿਆ, ਕੋਈ ਤੁਹਾਨੂੰ ਧੋਖਾ ਦੇ ਕੇ ਗਿਆ ਵਾ, ਤਾਂ ਉਹਨੂੰ ਜਾਣ ਦਿਓ ਨਾ, ਜਿਉਣ ਦਿਓ ਆਪਣੀ ਜ਼ਿੰਦਗੀ, ਕੋਈ ਗੱਲ ਨਹੀਂ। ਤੁਸੀਂ ਇਹ ਗੱਲ ਬਿਲਕੁਲ ਆਪਣੇ ਮਨ 'ਚ ਨਹੀਂ ਲੈ ਕੇ ਆਉਣੀ ਕਿ ਮੈਂ ਉਹਨੂੰ ਨਫ਼ਰਤ, ਚਲੋ ਦਿਲ ਦੇ ਵਿੱਚ ਤਾਂ ਆਪਣੇ ਆ ਹੀ ਜਾਂਦੀ ਆ ਕਿ ਉਹਨੂੰ ਦਿਖਾਉਣੀ ਵੀ ਆ, ਨਫ਼ਰਤ ਸ਼ੋਅ ਕਰਨੀ ਆ, ਕੀ ਲੋੜ ਹੈ? ਕੋਈ ਕਿਸੇ ਨੂੰ ਫਰਕ ਨਹੀਂ ਪੈਂਦਾ। ਤੁਸੀਂ ਆਪਣਾ ਸਮਾਂ ਖਰਾਬ ਕਰੋਗੇ, ਆਪਣਾ ਆਪ ਖਰਾਬ ਕਰੋਗੇ। ਸੋ ਇਹ ਚੀਜ਼ਾਂ ਤੋਂ ਵੀ ਬਚਣ ਦੀ ਲੋੜ ਆ। ਹਰੇਕ ਨੂੰ ਹੱਸ ਕੇ ਜਿਹੜਾ ਬੁਲਾਉਣਾ ਆਪਾਂ। ਕਹਿੰਦੇ ਆ ਕਿ ਜ਼ਿੰਦਗੀ ਆ ਨਾ ਜਿਹੜੀ, ਇਹ 4 ਕੁ ਦਿਨ ਦੀ ਆ। ਸੋ ਇੱਥੇ ਜਿਹੜੇ ਵੀ ਇਹ ਕਿਸੇ ਨੂੰ ਮਾੜੇ ਬੋਲ ਬੋਲ ਕੇ, ਕਿਸੇ ਦੇ ਨਾਲ ਲੜਾਈ ਝਗੜੇ ਕਰਕੇ, ਕਿਸੇ ਨੂੰ ਦਿਖਾ ਕੇ ਵੀ ਮੈਂ ਤੇਰੇ ਤੋਂ ਬਦਲਾ ਲੈ ਲਿਆ, ਜਾਂ ਤੂੰ ਜਿਹੜੀ ਗੱਲ ਮੈਨੂੰ ਕਿਸੇ ਨੂੰ ਚੈਲੰਜ ਦੇ ਕੇ ਵੀ ਹਾਂ ਤੇਰਾ ਦੇਖ ਵੀ ਚੈਲੰਜ ਮੈਂ ਕਬੂਲ ਕੀਤਾ ਤੇ ਪੂਰਾ ਕੀਤਾ, ਇਹ ਗੱਲਾਂ ਚੋਂ ਜ਼ਿੰਦਗੀ ਆ ਜਿਹੜੀ ਬਾਹਰ ਕੱਢੋ ਥੋੜ੍ਹੀ ਜਿਹੀ, ਤੇ ਤੁਹਾਨੂੰ ਜ਼ਰੂਰ ਸਕੂਨ ਮਿਲੂਗਾ। ਸੋ ਦੋਸਤੋ, ਇਹ 7 ਜਿਹੜੀਆਂ ਗੱਲਾਂ ਮੈਂ ਕੀਤੀਆਂ, ਇਹਨਾਂ ਤੋਂ ਆਜ਼ਾਦ ਹੋਣ ਦੀ ਸਾਨੂੰ ਬਹੁਤ ਲੋੜ ਆ, ਤੇ ਥੋੜ੍ਹਾ ਜਿਹਾ ਵੀ ਆਪਾਂ ਇਹਨਾਂ ਨੂੰ, ਇਹ ਗੱਲਾਂ ਨੂੰ ਫੋਲੋ ਕਰਕੇ ਤਾਂ ਜ਼ਰੂਰ ਤੁਹਾਨੂੰ ਜ਼ਿੰਦਗੀ 'ਚ ਬਦਲਾਅ ਆ ਜਿਹੜਾ ਉਹ ਮਹਿਸੂਸ ਹੋਣ ਲੱਗ ਜੂਗਾ ਜੀ। ਸ਼ੁਭ ਕਾਮਨਾਵਾਂ, ਤੇ ਮੈਂ ਉਮੀਦ ਕਰਦਾ ਜ਼ਰੂਰ ਕਿਤੇ ਨਾ ਕਿਤੇ ਇਹ ਵੀਡੀਓਜ਼ ਜਿਹੜੀਆਂ ਤੁਹਾਡੀ ਜ਼ਿੰਦਗੀ 'ਚ ਫਰਕ ਪਾਉਂਦੀਆਂ ਹੋਣਗੀਆਂ। ਅਗਲੀ ਵੀਡੀਓ 'ਚ ਜਲਦੀ ਮਿਲਦਾ ਕੋਈ ਹੋਰ ਵਿਸ਼ਾ ਲੈ ਕੇ।